ਵਾਹਿਗੁਰੂ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ।
ਫਿਰਤ ਫਿਰਤ ਪ੍ਰਭ ਮੁਖ ਉਚਰੈ ਸਤ ਸਤ ਸਿੰਘ ਗਿਰਨ ਚੜ ਜਾਏ। ਅੰਧ ਦੇਖੈ ਬਦਰੋ ਸੁਣੈ, ਬਦਰੋ ਸੁਣੈ, ਜੋ ਕਾਲ ਕਿਰਪਾ
ਜਿਹਦੀਆਂ ਤਿਆਰੀਆਂ ਇੱਕ ਸਾਲ ਤੋਂ ਹੀ ਰੱਖੀਆਂ ਹੋਈਆਂ। ਕਈ ਮਹੀਨੇ ਪਹਿਲਾਂ ਹੀ ਇਸ ਸਮਾਗਮ ਦੀ ਸਾਰੇ ਨਗਰ ਨੂੰ, ਸੰਗਤਾਂ ਨੂੰ ਬੜਾ ਚਾਅ ਹੁੰਦਾ ਹੈ ਵੀ ਕਦੋਂ ਆ 1, 2, 3 ਜਿਹੜੀ ਫਰਵਰੀ ਆਵੇ। ਬੜੀ ਭਾਵਨਾ ਨਾਲ ਤੁਸੀਂ ਨਗਰ ਦੀ ਸਾਰੀ ਸੰਗਤ ਰਲ ਮਿਲ ਕੇ ਇਸ ਸਮਾਗਮ ਨੂੰ ਸਾਰੇ ਨਗਰ ਦੇ ਭਲੇ ਵਾਸਤੇ, ਚੜ੍ਹਦੀ ਕਲਾ ਵਾਸਤੇ ਨਿਰੰਤਰ ਇੱਕ ਰਸ 3 ਦਿਨਾਂ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾਏ। ਇੱਕ ਰਸ ਤੁਸੀਂ ਅੰਮ੍ਰਿਤ ਬਾਣੀ ਨੂੰ ਸੁਣਿਆ ਹੋਇਆ। ਬਹੁਤ ਵੱਡੇ ਭਾਗ ਨੇ। 3 ਦਿਨ ਤੋਂ ਆਪ ਜੀ ਹੱਥੀਂ ਬੜੀ ਸੇਵਾ ਕੀਤੀ। ਇਹਨਾਂ ਸਮਾਗਮਾਂ ਵਾਸਤੇ ਜੋ ਵੀ ਕੁਝ ਤਿਲ ਫੁੱਲ ਭੇਟਾ ਕੀਤੀ ਹੈ, ਕਿਸੇ ਨੇ ਉਂਝ ਹੀ ਆ ਕੇ ਦਰਸ਼ਨ ਕਰ ਲਏ। ਸਾਧ ਸੰਗਤ, ਇਹ ਮਾਨ ਸਰੋਵਰ ਹੈ। ਮਾਨ ਸਰੋਵਰ ਤੇ ਹੰਸ ਆਉਂਦੇ ਨੇ ਤੇ ਇੱਥੋਂ ਆ ਕੇ ਗੁਰੂ ਦੇ ਕੀਮਤੀ ਹੀਰੇ ਮੋਤੀ, ਨਾਮ ਮੋਤੀ ਜਿਹੜੇ ਮਾਣਕਾਂ ਨੂੰ ਚੁਗਦੇ ਨੇ। ਹੰਸਾ ਹੀਰਾ ਮੋਤੀ ਚੁਗਣਾ। ਇਹ ਸਾਧ ਸੰਗਤ, ਆਪ ਜੀ ਗੁਰਮੁਖ ਹੰਸ ਰੂਪ ਆਏ ਹੋ। ਜਿੱਥੇ ਗੁਰੂ ਸਾਹਿਬ ਦੇ ਦਰਸ਼ਨ ਕਰ ਰਹੇ ਹੋ, ਉੱਥੇ ਕੰਨਾਂ ਨਾਲ ਗੁਰੂ ਦੀ ਅੰਮ੍ਰਿਤ ਬਾਣੀ ਨੂੰ ਸੁਣ ਰਹੇ ਹੋ। ਇਹ ਧਰਤੀ ਬੜੀ ਭਾਗਾਂ ਵਾਲੀ ਹੈ, ਨਸੀਬਾਂ ਵਾਲੀ ਹੈ, ਕਰਮਾਂ ਵਾਲੀ ਹੈ। ਜਿਸ ਧਰਤੀ ਤੇ ਗੁਰੂ ਦੇ ਚਰਨ ਪੈਣ, ਗੁਰੂ ਦੀਆਂ ਸੰਗਤਾਂ ਦੇ ਚਰਨ ਪੈਣ, ਜਿਸ ਧਰਤੀ ਤੇ ਬਾਣੀ ਦੀ ਬੈਠ ਕੇ ਵਿਆਖਿਆ ਹੋਵੇ, ਤੇ ਜਿੱਥੇ ਬੈਠ ਕੇ ਤੁਹਾਡਾ ਮਨ ਕਰੇ ਵੀ ਰੱਬ ਦਾ ਨਾਮ ਸੁਣੀਏ, ਕੋਈ ਗੁਰੂ ਦੀ ਗੱਲ ਸੁਣੀਏ। ਤੇ ਸਾਧ ਸੰਗਤ, ਇੱਥੇ ਹੁਣ ਆਪਾਂ ਇਸੇ ਵਾਸਤੇ ਆਏ ਕਿ ਕੋਈ ਜ਼ਿੰਦਗੀ ਵਿੱਚ ਕਿਤੇ ਕੋਈ ਗੁਰੂ ਦੀ ਮੱਤ ਮਿਲੇ, ਕੋਈ ਭਲਾ ਵਚਨ ਮਿਲੇ ਗੁਰਮੁਖ ਤੇ ਆਉਂਦੇ ਸਾਧ ਸੰਗਤ। ਜਿਵੇਂ ਮਾਨ ਸਰੋਵਰ ਤੇ ਹੰਸ ਜਾਂਦਾ ਨਾ ਹੀਰੇ ਮੋਤੀ ਚੁਗਣ, ਤੇ ਗੁਰਮੁਖ ਚੰਗੇ ਗੁਣ ਲੈਣ ਵਾਸਤੇ ਸਤਿਗੁਰੂ ਕੋਲ ਆਉਂਦੇ ਨੇ। ਪੜ੍ਹਿਓ ਪ੍ਰੇਮ ਸੇ।
ਹੰਸ ਚੁਗਦੇ ਨੇ ਮੋਤੀ ਹੀਰੇ, ਮਾਨਸ ਸਰੋਵਰਾਂ।
ਜਿਹੜੇ ਬੰਦੇ ਵਿੱਚ ਵੀ ਵੇਖਦਾ ਹੈ, ਜਿੱਥੇ ਬੁਰਾ ਹੈ ਉੱਥੇ ਕੋਈ ਨਾ ਕੋਈ ਭਲਾ ਗੁਣ ਵੀ ਹੈ। ਹਰ ਬੰਦੇ ਵਿੱਚ ਰੱਬ ਦੀ ਬਣਾਈ ਦੁਨੀਆ ਵਿੱਚ ਜਿੱਥੇ ਬੰਦੇ ਵਿੱਚ ਔਗਣ ਨੇ, ਉੱਥੇ ਕੋਈ ਨਾ ਕੋਈ ਉਹਦੀ ਜ਼ਿੰਦਗੀ ਵਿੱਚ ਕੋਈ ਭਲਾ ਗੁਣ ਵੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਗੁਰ ਸੇਵਾ ਤੇ ਸੁਖ ਉਪਜੈ, ਫਿਰ ਦੁੱਖ ਨਾ ਲੱਗੈ ਪਾਏ। ਜਿਹੜਾ ਸੁੱਖ ਗੁਰੂ ਦੀ ਸੇਵਾ ਤੋਂ ਪ੍ਰਾਪਤ ਹੁੰਦਾ ਨਾ, ਸਤਿਗੁਰੂ ਮਹਾਰਾਜ ਕਹਿਣ ਲੱਗੇ ਫਿਰ ਦੁੱਖ ਨਹੀਂ ਨੇੜੇ ਆਉਂਦਾ। ਸੁੱਖ ਕਿੱਥੋਂ ਮਿਲਿਆ? ਗੁਰੂ ਦੀ ਸੇਵਾ ਚੋਂ। ਆਪ ਜੀ ਨਿਰੰਤਰ 3 ਦਿਨ ਤੋਂ ਬੜੇ ਭਾਵਨਾ ਨਾਲ ਸੇਵਾ ਕਰ ਰਹੇ ਹੋ। ਸੇਵਾ ਦੀ ਗੁਰੂ ਘਰ ਦੇ ਵਿੱਚ ਬਹੁਤ ਵੱਡੀ ਮਹਾਨਤਾ ਹੈ। ਤੇ ਸਾਧ ਸੰਗਤ ਸੇਵਾ ਸਫਲ ਕਿਹਨਾਂ ਦੀ ਹੁੰਦੀ ਹੈ? ਜਿਹੜੇ ਭਾਵਨਾ ਨਾਲ ਮਨ ਲਾ ਕੇ ਗੁਰੂ ਦੀ ਸੇਵਾ ਕਰਦੇ ਆ, ਚਾਅ ਨਾਲ, ਭਾਵਨਾ ਨਾਲ। ਸਾਧ ਸੰਗਤ ਪੜ੍ਹਿਓ ਪ੍ਰੇਮ ਸਤਿਕਾਰ ਦੇ ਨਾਲ।
ਜੀ ਸੇਵਾ ਸਫਲ ਉਹਨਾਂ ਦੀ ਹੋਵੇ, ਜਿਹੜੇ ਚਿੱਤ ਲਾ ਕੇ ਕਰਦੇ। ਸੇਵਾ ਸਫਲ ਉਹਨਾਂ ਦੀ ਹੋਵੇ, ਜਿਹੜੇ ਚਿੱਤ ਲਾ ਕੇ ਕਰਦੇ। ਸਫਲ ਉਹਨਾਂ ਦੀ ਹੋਵੇ, ਜਿਹੜੇ ਚਿੱਤ ਲਾ ਕੇ ਕਰਦੇ। ਸਫਲ ਉਹਨਾਂ ਦੀ ਹੋਵੇ। ਲਾ ਕੇ ਕਰਦੇ, ਜਿਹੜੇ ਚਿੱਤ ਜੀ ਲਾ ਕੇ ਕਰਦੇ।
ਜਿਹੜੇ ਚਿੱਤ ਜੀ ਲਾ ਕੇ ਕਰਦੇ, ਜਿਹੜੇ ਚਿੱਤ ਜੀ ਲਾ ਕੇ ਕਰਦੇ। ਹੋ ਜਿਹੜੇ ਚਿੱਤ ਜੀ ਲਾ ਕੇ ਕਰਦੇ, ਜਿਹੜੇ ਚਿੱਤ ਜੀ ਲਾ ਕੇ ਕਰਦੇ।
ਧੰਨਾ ਜੀ ਪ੍ਰਸ਼ਾਦਾ ਭੋਜਨ ਤਿਆਰ ਕਰ ਲਿਆ। ਹੁਣ ਰੋਜ਼ਾਨਾ ਬੰਦਗੀ ਕਰਦੇ ਨੇ, ਬੈਠੇ ਨੇ, ਕਹਿਣ ਲੱਗੇ ਪ੍ਰਸ਼ਾਦਾ ਓਨਾ ਟਾਈਮ ਨਹੀਂ ਛਕਣਾ ਹੁਣ ਜਿੰਨਾ ਟਾਈਮ ਤੁਸੀਂ ਭੋਗ ਨਹੀਂ ਲਾਉਂਦੇ। ਜੇ ਰੱਬ ਉਹ ਪਰਮਾਤਮਾ ਇਦਾਂ ਦਾ ਫਿਰ ਤੇ ਉਹ ਪ੍ਰਸ਼ਾਦਾ ਭੋਜਨ ਵੀ ਛਕਦਾ। ਤੇ ਬੈਠੇ ਨੇ ਪ੍ਰੇਮ ਵਿੱਚ ਸਾਧ ਸੰਗਤ ਜੀ, ਜਿਨ੍ਹਾਂ ਦੇ ਅੰਦਰ ਪ੍ਰੇਮ ਹੁੰਦਾ ਹੈ ਉਹ ਰੱਬ ਨੂੰ ਪ੍ਰਾਪਤ ਕਰ ਲੈਂਦੇ ਨੇ। ਰੱਬ ਨੂੰ ਮਿਲਣ ਦੀ ਰੱਬ ਦੀ ਬੋਲੀ ਹੀ ਪ੍ਰੇਮ ਹੈ। ਤੇ ਸਾਧ ਸੰਗਤ ਰੱਬ ਤੇ ਪ੍ਰੇਮ ਦਾ ਬੰਨਿਆ, ਤੇ ਜਦੋਂ ਕੋਈ ਪ੍ਰੇਮ ਵਿੱਚ ਯਾਦ ਕਰਦਾ ਹੈ ਤੇ ਸਾਧ ਸੰਗਤ ਰੱਬ ਨੂੰ ਪ੍ਰਗਟ ਹੋਣਾ ਪੈਂਦਾ ਹੈ, ਪਰਮੇਸ਼ਰ ਨੂੰ ਹਾਜ਼ਰ ਹੋਣਾ ਪੈਂਦਾ ਹੈ। ਤੇ ਸਾਧ ਸੰਗਤ ਬਾਰ-ਬਾਰ ਭਗਤ ਧੰਨਾ ਦੀ ਯਾਦ ਕਰਦੇ ਨੇ, ਪੁਕਾਰ ਰਹੇ ਨੇ, ਬੈਠ ਕੇ ਜਿੱਦ ਕਰਕੇ ਹੱਠ ਕਰਕੇ ਪ੍ਰੇਮ ਵਿੱਚ। ਤੇ ਸਾਧ ਸੰਗਤ ਹੁਣ ਜਿਹਦੇ ਨਾਲ ਪ੍ਰੇਮ ਹੁੰਦਾ ਨਾ, ਪ੍ਰੇਮ ਵਿੱਚ ਅਕਸਰ ਉਹਦਾ ਧਿਆਨ ਸੁਰਤ ਵਿੱਚ ਰਹਿੰਦਾ ਹੈ, ਉਹਨੂੰ ਯਾਦ ਰਹਿੰਦਾ ਹੈ। ਤੇ ਜਦੋਂ ਕਿਤੇ ਇਹ ਗੱਲ ਆਖਦੇ ਪਹਿਲਾ ਭੋਜਨ ਤੁਸੀਂ ਛਕੋ, ਪ੍ਰੇਮ ਵਿੱਚ ਇਦਾਂ ਹੀ ਆਖਦੇ। ਭਗਤ ਧੰਨਾ ਜੀ ਕਹਿਣ ਲੱਗੇ ਮੈਂ ਤੁਹਾਨੂੰ ਪਿਆਰ ਕਰਦਾ, ਮੇਰੀ ਪ੍ਰੀਤ ਹੈ ਤੁਹਾਡੇ ਨਾਲ। ਤੇ ਰੱਬ ਪ੍ਰਗਟ ਹੋਇਆ ਤੇ ਸਾਧ ਸੰਗਤ ਆਇਆ, ਪ੍ਰੇਮ ਦਾ ਬੰਨਿਆ ਰੱਬ। ਕਹਿਣ ਲੱਗੇ ਭਗਤ ਧੰਨਾ ਜੀ ਮੰਗੋ ਫਿਰ ਕੀ ਚਾਹੀਦਾ ਹੈ।
ਖੜਾ ਹੈ ਦੁਆਰੇ ਰੱਬ ਨੇ ਆਪ
ਖੜਾ ਹੈ ਦੁਆਰੇ ਰੱਬ ਬੰਨੇ ਆਪ
ਪ੍ਰੇਮ ਦਾ
ਪ੍ਰੇਮ।
ਬਰਕਤਾਂ, ਇਹ ਰਹਿਮਤਾਂ ਮਿਲਦੀਆਂ ਨੇ। ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਸੱਚਾ ਦਰਬਾਰ, ਸੱਚਾ ਘਰ ਹੈ। ਸਾਧ ਸੰਗਤ, ਇੱਥੇ ਆ ਕੇ ਸਾਨੂੰ ਮਾਣ ਸਨਮਾਨ ਪ੍ਰਾਪਤ ਹੁੰਦਾ।
ਇੱਕ ਦਾਤ ਸਭ ਕੋ ਤੁਝ ਹੀ ਵਿੱਚ ਹੈ ਮੇਰੇ ਸਾਹਾ, ਤੁਝ ਤੇ ਬਾਹਰ ਕੋਈ ਨਾਹੀ। ਸਭ ਜੀ ਤੇਰੇ ਤੂੰ ਸਭ ਸਦਾ ਮੇਰੇ ਸਾਹਾ, ਸਭ ਤੁਝ ਹੀ ਮਾਹਿ ਸਮਾਏ। ਸਭਨਾ ਕੀ ਤੂੰ ਆਸ ਹੈ ਮੇਰੇ ਪਿਆਰੇ, ਸਭ ਤੁਝੈ ਤੇ ਆਵੈ ਮੇਰੇ ਸਾਹ। ਜਿਉ ਪਾਵੈ ਤਿਉ ਰਖ ਤੂੰ ਮੇਰੇ ਪਿਆਰੇ, ਸਤਿ ਨਾਨਕ ਪਾਤਸ਼ਾਹ। ਸਭਨਾ ਕੀ ਤੂੰ ਆਸ ਹੈ ਮੇਰੇ ਪਿਆਰੇ, ਸਭ ਤੁਝੈ ਤੇ ਆਵੈ ਮੇਰੇ ਸਾਹ।
ਸੋ ਗ੍ਰੰਥੀ ਸਿੰਘਾਂ ਦਾ, ਜਿਨ੍ਹਾਂ ਨੇ ਤਿੰਨੇ ਦਿਨ ਗੁਰੂ ਕੀ ਬਾਣੀ ਦੇ ਜਾਪ ਕੀਤੇ ਹੈ, ਸੋ ਸਾਰੇ ਸਿੰਘਾਂ ਦਾ ਸਨਮਾਨ ਹੋ ਰਿਹਾ। ਸੋ ਉਤਨਾ ਚਿਰ ਸਰਪੰਚ ਸਾਹਿਬ ਬੋਲ ਰਹੇ ਨੇ, ਦੇਗ ਵਰਤੇਗੀ। ਦੇਗ ਤੋਂ ਬਾਅਦ ਗੁਰੂ ਕਾ ਲੰਗਰ ਜੋ ਪ੍ਰਸ਼ਾਦਾ ਪਾਣੀ ਛਕ ਕੇ ਸਾਰੀ ਸੰਗਤ ਨੇ ਫਿਰ ਜਾਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਬਹੁਤ ਹੀ ਸਤਿਕਾਰਯੋਗ ਮੇਰੀਆਂ ਮਾਤਾਵਾਂ, ਮੇਰੇ ਵੀਰ, ਮੇਰੀਆਂ ਭੈਣਾਂ, ਬਜ਼ੁਰਗ, ਮੇਰੇ ਬਹੁਤ ਹੀ ਸਤਿਕਾਰਯੋਗ ਗੁਰਦੁਆਰਾ ਪ੍ਰਬੰਧਕ ਕਮੇਟੀ, ਇਸ ਕਲੱਬ ਦੇ ਨੌਜਵਾਨ, ਮੇਰੇ ਬਹੁਤ ਹੀ ਸਤਿਕਾਰਯੋਗ ਕਿਸਾਨ ਆਗੂ, ਜਥੇਬੰਦੀਆਂ, ਸਿਆਸੀ ਪਾਰਟੀਆਂ ਦੇ ਆਗੂ, ਜਿੰਨੇ ਵੀ ਇੱਥੇ ਪਹੁੰਚੇ ਹੋ, ਆਓ ਸਤਿਗੁਰਾਂ ਦੀ ਫਤਿਹ ਸਾਂਝ ਪਾਈਏ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਵਧਾਈ ਦੇਣਾ ਚਾਹੁੰਦਾ, ਜਿਹੜਾ ਹਰ ਸਾਲ ਬੜਾ ਹੀ ਉਦਮ ਕੀਤਾ ਜਾ ਰਿਹਾ ਨੌਜਵਾਨਾਂ ਵੱਲੋਂ, ਹਰ ਧਰਮਸ਼ਾਲਾ ਦੇ ਵਿੱਚ, ਹਰ ਸਾਂਝੀਆਂ ਥਾਵਾਂ ਤੇ ਜਿਹੜਾ ਨੌਜਵਾਨਾਂ ਵੱਲੋਂ ਸ੍ਰੀ ਅਖੰਡ ਪਾਠ ਗਿੱਲ ਪੱਤੀ ਦੀ ਜਿਹੜਾ ਇਹ ਚੌਂਕ ਆ, 3 ਦਿਨਾਂ ਤੋਂ ਜਿਹੜਾ ਬਾਣੀ ਦੇ ਜਾਪ ਹੋਏ ਨੇ, ਬੜੀ ਸ਼ਰਧਾ ਦੇ ਨਾਲ ਸੰਗਤਾਂ ਨੇ ਜਿਹੜਾ ਬਾਣੀ ਦਾ ਗ੍ਰੰਥ ਨੇ ਉਚਾਰਨ ਕੀਤਾ, ਮੈਨੂੰ ਲੱਗਦਾ ਸਾਰਿਆਂ ਨੇ ਅਮਲ ਕੀਤਾ ਹੋਣਾ। ਤੇ ਸਭ ਤੋਂ ਪਹਿਲਾਂ ਤਾਂ ਮੈਂ ਕਹਿਣਾ ਚਾਹੁੰਦਾ ਵੀ ਬਾਣੀ ਦੇ ਵਿੱਚ ਲਿਖਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸੋ ਮੇਰਾ ਭਰਾ ਅਮਨਾ ਜੀ ਖੜੇ ਨੇ, ਕੱਲ ਇਹਨਾਂ ਨੇ ਜਿਹੜਾ ਕਵਰਿੰਗ ਕੀਤਾ ਵੀਡੀਓਗ੍ਰਾਫੀ ਰਾਹੀਂ, ਤੁਸੀਂ ਵੇਖਿਆ ਵੀ ਹੋਣਾ। ਜੇ ਅਸੀਂ ਸਮਝਦੇ ਹਾਂ ਬਾਣੀ ਦੇ ਵਿੱਚ ਲਿਖਿਆ ਪਵਨ ਗੁਰੂ ਪਾਣੀ ਪਿਤਾ ਧਰਤ ਮਹਤ, ਫਿਰ ਅਸੀਂ ਪਾਣੀ ਆ ਜਿਹੜਾ ਕਿਉਂ ਦੂਸ਼ਿਤ ਕਰਦੇ ਆ? ਜੇ ਸਾਨੂੰ ਮੋਟਰਾਂ ਸਾਡੇ ਪਿੰਡਾਂ ਦੇ ਵਿੱਚ ਲੱਗੀਆਂ, ਨਲਕੇ ਦਾ ਫਿਲਟਰ ਪਾਣੀ ਪੀਂਦੇ ਆ, ਤਾਂ ਵੇਖੋ ਵੀ ਇਨਸਾਨ ਆ, ਨਹਿਰ ਦਾ ਪਾਣੀ ਜਿੱਥੇ ਜਾਂਦਾ ਕਿਉਂ ਦੂਸ਼ਿਤ ਕਰਦੇ ਆ ਜੇ ਪਾਣੀ ਪਿਤਾ ਹੈ? ਜੇ ਮਾਤਾ ਸਾਡੀ ਮਾਤਾ ਧਰਤੀ ਹੈ ਤੇ ਕਿਉਂ ਇਸ ਤੇ ਅਸੀਂ ਕੂੜਾ ਕਰਕਟ ਸਿੱਟ ਕੇ ਥਾਂ ਥਾਂ ਤੇ ਸਾਡੇ ਲੰਘਣ ਵਾਲੀਆਂ ਥਾਵਾਂ ਤੇ ਗੰਦਗੀ ਫੈਲਾਉਂਦੇ ਆ? ਸੋ ਜਿਹੜਾ ਸਾਡਾ ਅੱਡੇ ਤੋਂ ਰਸਤਾ ਆਉਂਦਾ ਬੜਾ, ਉੱਥੋਂ ਕਈ ਦਿਨਾਂ ਤੋਂ ਲੱਗੇ ਹੋਏ ਨੇ ਮੇਰੇ ਭਰਾ, ਕਿਸਾਨ ਜਥੇਬੰਦੀਆਂ, ਸਾਰੇ ਨਗਰ ਦੇ ਉਦਮੀ ਲੋਕ। ਮੈਂ ਬੇਨਤੀ ਕਰਨਾ ਚਾਹੁੰਦਾ, ਪਿੰਡ ਦੀਆਂ ਜਿਹੜੀਆਂ ਰਾਹਾਂ ਫਿਰਨੀਆਂ ਨੇ, ਕੂੜਾ ਕਰਕਟ ਜਿਹੜਾ ਲਿਫਾਫੇ ਨੇ ਘਰਾਂ ਦੇ ਵਿੱਚ, ਉਹਨਾਂ ਨੂੰ ਚੁੱਲ੍ਹਿਆਂ ਦੇ ਵਿੱਚ ਪਾ ਕੇ ਜਲਾਇਆ ਜਾਵੇ। ਇਹ ਸਾਂਝੀਆਂ ਥਾਵਾਂ ਇਸੇ ਕਰਕੇ ਹੀ ਹੁੰਦੀਆਂ ਨੇ ਜਿਹੜਾ ਅਸੀਂ ਇਕੱਤਰ ਹੁੰਨੇ ਆ ਇਹ ਖੁਸ਼ੀ ਦੇ ਸਮਾਗਮਾਂ ਤੇ। ਤੇ ਇਹ ਵੀ ਇੱਕ ਜਿਹੜੀ ਤੁਹਾਨੂੰ ਬੇਨਤੀ ਕਰ ਰਿਹਾ, ਇੱਕ ਧਰਮ ਦੇ ਨਾਲ ਹੀ ਸੰਬੰਧਿਤ ਆ। ਤੇ ਫਿਰ ਅਸੀਂ ਰਲ ਕੇ ਇੱਥੇ ਇੱਕ ਪ੍ਰਣ ਕਰਕੇ ਜਾਈਏ ਕਿ ਪਿੰਡ ਨੂੰ ਸਾਫ਼ ਸੁਥਰਾ ਰੱਖਣਾ। ਸੋ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਤੁਹਾਨੂੰ ਸਾਰਿਆਂ ਅੱਗੇ ਅਰਦਾਸ ਕਰਦਾ, ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਸਾਰਾ ਨਗਰ ਰਲ ਕੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਵਿਤਕਰਿਆਂ ਤੋਂ ਉੱਪਰ ਉੱਠ ਕੇ ਸਾਡੇ ਆਉਣ ਵਾਲੇ ਬੱਚਿਆਂ ਦੇ ਭਵਿੱਖ ਲਈ ਸਹਿਣੇ ਨੂੰ ਅੱਗੇ ਲੈ ਕੇ ਜਾਈਏ। ਜਿਹੜਾ ਬੱਸ ਸਟੈਂਡ ਹੈ ਨਹਿਰ ਵਾਲਾ, ਕਾਫੀ ਦਿਨਾਂ ਤੋਂ ਲੱਗੇ ਹੋਏ ਨੇ ਉਦਮੀ ਲੋਕ, ਉਸ ਨੂੰ ਵਧੀਆ ਬਣਾਉਣ ਵਿੱਚ ਸਹਿਯੋਗ ਕਰੋ ਤਾਂ ਕਿ ਸਾਡੇ ਬੱਚਿਆਂ ਦੇ ਵਾਸਤੇ ਅਸੀਂ ਕੋਈ ਚੀਜ਼, ਕੋਈ ਦੇਣ ਦੇ ਕੇ ਜਾਈਏ। ਜਿਹੜਾ ਬਲਾਕ ਰੋਡ ਆ, ਉੱਥੇ ਵੀ ਜਿਹੜਾ ਨਹਿਰ ਦੀ ਆਪਣਾ ਡਰੇਨ ਦੀ ਨਿਕਾਸੀ ਹੈ ਜਿਹੜੀ ਬਲਾਕ ਰੋਡ ਤੋਂ ਕਰਕੇ, ਉਹ ਵੀ ਇੰਟਰਲੋਕ ਸਮਾਰਟ ਬੱਸ ਸਟੈਂਡ ਬਣਾਇਆ ਜਾਊਗਾ।
ਤੇ ਇੱਕ ਅਸੀਂ ਸਟੇਡੀਅਮ ਦੇ ਵਿੱਚ ਸਪੋਰਟਸ ਅਕੈਡਮੀ ਹੈ ਜਿਹੜੀ ਮਨਜ਼ੂਰ ਕਰਵਾ ਲਈ ਹੈ, ਜਿੱਥੇ ਕੋਚ ਆਉਣਗੇ, ਬੱਚਿਆਂ ਨੂੰ ਖੇਡਾਂ ਦੇ ਵੱਲ ਪ੍ਰੇਰਿਆ ਜਾਊਗਾ। ਤੇ ਬਾਸਕਟਬਾਲ ਦਾ ਗਰਾਊਂਡ ਆ, ਉਹ ਵੀ ਮਨਜ਼ੂਰ ਕਰਵਾ ਲਿਆ। ਸੋ ਅਸੀਂ ਜਿੱਥੇ ਨਸ਼ਿਆਂ ਨੂੰ ਠੱਲ ਪਾਉਣੀ ਚਾਹੁੰਦੇ ਆ, ਉਹ ਨਸ਼ੇ ਪਰਚੇ ਦੇ ਕੇ ਨਹੀਂ ਰੁਕਦੇ, ਡਾਂਗਾ ਮਾਰ ਕੇ ਨਹੀਂ ਰੁਕਦੇ। ਉਹ ਵੀ ਸਾਡੇ ਬੱਚੇ ਨੇ ਕਿਤੇ ਨਾ ਕਿਤੇ ਭੜਕ ਗਏ, ਉਹਨੂੰ ਰੋਕਣ ਦਾ ਇੱਕੋ ਹੀ ਤਰੀਕਾ ਹੈ, ਪਿੰਡ ਦੇ ਵਿੱਚ ਸਿਹਤ ਸਹੂਲਤਾਂ, ਪਿੰਡ ਦੇ ਵਿੱਚ ਸਟੱਡੀ ਨਾਲ ਸੰਬੰਧਿਤ ਸਕੂਲਾਂ ਨੂੰ ਪਹਿਲ ਦੇਣੀ, ਪਿੰਡ ਦੇ ਵਿੱਚ ਜਿਹੜਾ ਅਕੈਡਮੀ ਬਣਾ ਕੇ ਇਹਨੂੰ ਨਸ਼ੇ ਨੂੰ ਠੱਲ ਪਾਈ ਜਾ ਸਕਦੀ ਹੈ। ਜੇ ਅਸੀਂ ਸਹੂਲਤਾਂ ਦੇਵਾਂਗੇ ਬੱਚਿਆਂ ਨੂੰ, ਅਕੈਡਮੀ ਬਣ ਰਹੀ ਆ, ਖੇਡਾਂ ਦੇ ਵੱਲ ਪ੍ਰੇਰਿਤ ਹੋਣਗੇ। ਕਿਹਦਾ ਜੀ ਕਰਦਾ? ਮੈਂ 21 ਸਾਲਾਂ ਦੀ ਉਮਰ ਦੇ ਵਿੱਚ ਭਰਤੀ ਹੋ ਗਿਆ ਸੀ। 21 ਸਾਲਾਂ ਦੀ ਉਮਰ ਦੇ ਵਿੱਚ ਭਰਤੀ ਹੋ ਕੇ ਮੈਨੂੰ ਚੰਗਾ ਖਾਣਾ ਪਹਿਨਣਾ ਮਿਲਣ ਲੱਗ ਗਿਆ, ਚੰਗੀਆਂ ਆਦਤਾਂ ਬਣ ਗਈਆਂ। ਤੇ ਜਦੋਂ ਇੱਥੇ ਡਿਗਰੀਆਂ ਕਰਕੇ ਸਾਡੇ ਬੱਚੇ ਕੋਈ ਅੱਗੇ ਨੌਕਰੀ ਨਹੀਂ ਮਿਲਦੀ, ਕੋਈ ਕਾਰੋਬਾਰ ਨਹੀਂ ਮਿਲਦਾ, ਤੋ ਜਾਇਜ਼ ਆ ਭਟਕ ਜਾਂਦੇ ਆ। ਸੋ ਜੇ ਅਸੀਂ ਪਹਿਲਾਂ ਤੋਂ ਹੀ ਸਹੂਲਤਾਂ ਬੱਚਿਆਂ ਨੂੰ ਦੇ ਕੇ ਜਾਵਾਂਗੇ, ਤਾਂ ਜਾ ਕੇ ਹੀ ਜਿਹੜਾ ਸਾਡਾ ਨਗਰ ਆ ਸਹਿਣਾ ਪਛੜਿਆ ਵਾ ਅੱਗੇ ਹੋ ਸਕਦਾ। ਇਹਨੂੰ ਜੇ ਸਾਡੇ ਬੱਚੇ ਸਿੱਖਿਅਤ ਹੋਣਗੇ ਤਾਂ ਜਾ ਕੇ ਹੀ ਅੱਗੇ ਆ ਸਕਦਾ। ਸਕੂਲ ਦੇ ਵਿੱਚ, ਪੁੱਤਰੀ ਪਾਠਸ਼ਾਲਾ ਸਕੂਲ ਦੇ ਵਿੱਚ ਮੈਨੂੰ ਬੁਲਾਇਆ ਗਿਆ। ਉਹਨਾਂ ਨੇ ਆਖਿਆ 14 ਕਲਾਸਾਂ ਲੱਗਦੀਆਂ ਤੇ 11 ਕਮਰੇ ਆ। ਇੱਕ ਕਮਰਾ ਤਾਂ ਪਵਾ ਚੁੱਕੇ ਆ ਹੁਣੇ ਤੇ ਤਿੰਨ ਕਮਰੇ ਹੋਰ ਪਾਉਣੇ ਆ। ਉਹ ਕਹਿੰਦੇ ਵੀ ਟੀਚਰਾਂ ਨੇ ਬਦਲੀਆਂ ਭਰਤੀਆਂ, ਬੱਚੇ ਸਕੂਲਾਂ ਚੋਂ ਹਟਾਉਣ ਲੱਗੇ, ਕਿਉਂਕਿ ਬੱਚਿਆਂ ਦਾ ਜਿਹੜਾ ਸ਼ਿਫਟਾਂ 'ਚ ਸਕੂਲ ਲੱਗਦਾ ਸੀਗਾ, ਲਾਸਟ ਸ਼ਿਫਟ ਨੂੰ ਹਨੇਰਾ ਹੋ ਜਾਂਦਾ ਸੀ। ਸੋ ਉਹਨਾਂ ਨੂੰ ਕਹਿ ਕੇ ਆਇਆ, 6 ਮਹੀਨੇ ਦੇ ਦਿਓ ਸਾਨੂੰ, ਕਿਸੇ ਨੂੰ ਬਦਲੀ ਭਰਨ ਦੀ ਲੋੜ ਨਹੀਂ ਪਊ ਤੇ ਨਾ ਸ਼ਿਫਟਾਂ ਸਕੂਲ ਲੱਗੂਗਾ। ਸੋ ਸਾਰੇ ਜਾਣੇ ਨਾ ਰਲ ਕੇ ਜਿਹੜਾ ਪਿੰਡ ਨੂੰ ਅੱਗੇ ਲੈ ਕੇ ਜਾਈਏ ਤੇ ਸਾਰੇ ਰਲ ਕੇ ਵਿਤਕਰਿਆਂ ਤੋਂ ਉੱਪਰ ਉੱਠ ਕੇ, ਪਾਰਟੀਆਂ ਬਾਜ਼ੀਆਂ ਤੋਂ ਆਪਣੇ ਆਉਣ ਵਾਲੇ ਬੱਚਿਆਂ ਦੇ ਭਵਿੱਖ ਲਈ ਸਾਰੇ ਜਾਣੇ ਉਦਮ ਕਰੀਏ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ
ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਸਾਰੇ ਹੀ ਸਿੰਘ ਉੱਠ ਕੇ ਸਨਮਾਨ ਪ੍ਰਾਪਤ ਕਰ ਲੈਣ, ਸਾਰੇ ਗ੍ਰੰਥੀ ਸਿੰਘ, ਕੀਰਤਨ ਵਾਲੇ ਸਿੰਘ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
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 ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਉਸ ਤੋਂ ਬਾਅਦ ਸਾਰੀ ਸੰਗਤ ਗੁਰੂ ਕਾ ਲੰਗਰ ਪ੍ਰਸ਼ਾਦਾ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਜੀ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਕੋਟਾਨ ਕੋਟ ਧੰਨਵਾਦ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।